ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਜੀ। ਤੇ ਅੱਜ ਵਾਲੀ ਵੀਡੀਓ ਜਿਹੜੀ ਆ, ਆਪਾਂ ਨਾ ਤਾਂ ਕੋਈ ਕਮੇਡੀ ਬਣਾ ਰਹੇ ਹਾਂ ਤੇ ਨਾ ਹੀ ਕੋਈ ਕਿਚਨ ਦੀ ਟਿਪਸ ਆ, ਕਿਉਂਕਿ ਜ਼ਿਆਦਾਤਰ ਤੁਹਾਨੂੰ ਵੀ ਪਤਾ ਸਾਡੀਆਂ ਵੀਡੀਓਜ਼ ਕਮੇਡੀ ਹੁੰਦੀਆਂ ਨੇ। ਅੱਜ ਮੈਂ ਨਾ ਇੱਕ ਛੋਟਾ ਜਿਹਾ ਤੁਹਾਡੇ ਨਾਲ ਗੱਲ ਸਾਂਝੀ ਕਰਨ ਆਈ ਹਾਂ, ਇੱਕ ਛੋਟਾ ਜਿਹਾ ਵਲੋਗ ਬਣਾਇਆ ਆ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿਹੜੀ ਅੱਜ ਮੈਂ ਚੀਜ਼ ਦੱਸਣ ਲੱਗੀ ਆ ਨਾ, ਇਹ ਮੇਰੀਆਂ ਬਹੁਤ ਜ਼ਿਆਦਾ ਭੈਣਾਂ ਨੂੰ ਜਿਹੜੀ ਆ ਜ਼ਰੂਰਤਮੰਦ ਹੈ, ਇਸ ਚੀਜ਼ ਦੀ ਜਿਹੜੀ ਆ ਉਹਨਾਂ ਨੂੰ ਜ਼ਰੂਰਤ ਹੈ, ਕਿਉਂਕਿ ਕਾਫੀ ਜ਼ਿਆਦਾ ਇਸ ਚੀਜ਼ ਦਾ ਜਿਹੜਾ ਉਹ ਫੇਸ ਕਰਦੀਆਂ ਪਈਆਂ ਨੇ ਮੇਰੀਆਂ ਕਾਫੀ ਭੈਣਾਂ। ਤੇ ਇਹ ਵੀ ਨਾ ਮੈਂ ਇੱਕ ਇਹ ਚੀਜ਼ ਮੈਂ ਐਵੇਂ ਨਹੀਂ ਬੋਲ ਦੇਣ ਲੱਗੀ ਅੱਜ ਕਿ ਮਤਲਬ ਕਿਸੇ ਦੇ ਫੇਸ ਦਾ, ਕਿਸੇ ਦੇ ਮੂੰਹ ਦਾ ਕੰਮ ਆ ਤਾਂ ਮੈਂ ਐਵੇਂ ਹੀ ਬੋਲ ਦੇਵਾਂ, ਬਿਲਕੁਲ ਨਹੀਂ ਜੀ, ਕਿ ਵਿਊ ਦੀ ਖਾਤਰ ਵਿਊ ਲੈਣ, ਨਹੀਂ ਜੀ, ਐਵੇਂ ਦਾ ਕੁਛ ਨਹੀਂ ਆ। ਇਹ ਚੀਜ਼ ਮੈਂ ਆਪਣੀ ਫਰੈਂਡ ਦੇ ਫੇਸ ਤੇ ਦੇਖੀ ਹੋਈ ਆ ਤੇ ਉਹਦੇ ਨਾਲ ਕਾਫੀ ਜ਼ਿਆਦਾ ਜਿਹੜੇ ਫੇਸ਼ੀਅਲ ਹੇਅਰ ਹੁੰਦੇ ਬਹੁਤ ਜ਼ਿਆਦਾ ਸੀ ਉਹਦੇ ਫੇਸ ਦੇ ਉੱਪਰ, ਔਰ ਉਹ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ। ਜਦੋਂ ਅਸੀਂ ਮਿਲਣਾ ਜਾਂ ਕਿਸੇ ਫੰਕਸ਼ਨ ਤੇ ਆਉਣਾ ਜਾਂ ਕੁਛ ਵੀ, ਤਾਂ ਉਹਨੇ ਕਹਿਣਾ ਕਿ ਮੈਂ ਕੀ ਲਗਾਵਾਂ ਜਿਹੜੇ ਜਿਹੜੇ ਵਾਲ ਆ ਖਤਮ ਹੋ ਜਾਣ ਤੇ ਇਹ ਜਿਹੜੇ ਹਨਾ, ਕਿਉਂਕਿ ਬਾਰ-ਬਾਰ ਦੇਖੋ ਪਾਰਲਰਾਂ ਤੇ ਨਹੀਂ ਜਾਇਆ ਜਾਂਦਾ, ਔਰ ਉਹ ਵੀ ਬਹੁਤ ਘੱਟ ਜਾਂਦੀ ਸੀ। ਤੇ ਮੈਂ ਖੁਦ ਇਸ ਚੀਜ਼ ਨਾਲ ਸਹਿਮਤ ਹਾਂ ਕਿ ਪਾਰਲਰ ਤੇ ਜਾਣਾ ਮੈਨੂੰ ਵੀ ਪਸੰਦ ਨਹੀਂ ਹੈਗਾ, ਠੀਕ ਹੈ। ਇੱਕ ਤੇ ਫਜ਼ੂਲ ਖਰਚੀ ਆ ਤੇ ਇੱਕ ਐਵੇਂ ਵਾਧੂ ਦਾ ਪੈਸਾ ਵੇਸਟ ਹੁੰਦਾ। ਤੇ ਉਹ ਚੀਜ਼ ਜਿਹੜੀ ਉਹ ਦੁਬਾਰਾ ਜੇ ਉਹ ਕਢਵਾਉਂਦੀ ਵੀ ਸੀ, ਰੇਜ਼ਰ ਟਰੀਟਮੈਂਟ ਕੁਝ ਵੀ ਲਾ ਲਓ, ਤਾਂ ਦੁਬਾਰਾ ਵਾਲ ਜਿਹੜੇ ਸੀ ਆ ਜਾਂਦੇ ਸੀ। ਤੇ ਇਸ ਤਰ੍ਹਾਂ ਮੈਨੂੰ ਲੱਗਦਾ ਮੇਰੀਆਂ ਕਾਫੀ ਭੈਣਾਂ ਨੇ ਜਿਹੜੀਆਂ ਬੜੀਆਂ ਪਰੇਸ਼ਾਨ ਨੇ ਕਿ ਫੇਸ ਦੇ ਉੱਪਰ ਵਾਲ ਆ ਜਾਂਦੇ ਨੇ ਤਾਂ ਉਹਨਾਂ ਨੂੰ ਨਾ ਕਾਫੀ ਪ੍ਰੋਬਲਮ ਆਉਂਦੀ ਹੈ ਕਿ ਸਾਡਾ ਫੇਸ ਜਿਹੜਾ ਉਹ ਬੁਰਾ ਲੱਗਦਾ ਹੈ। ਤੇ ਇੱਕ ਅੱਜ ਮੈਂ ਤੁਹਾਨੂੰ ਬੜਾ ਸੌਖਾ ਤਰੀਕਾ ਦੱਸਣ ਲੱਗੀ ਹਾਂ। ਤੇ ਇਹ ਜਿਹੜੀ ਚੀਜ਼ ਮੈਂ ਦੱਸਣ ਲੱਗੀ ਹਾਂ, ਖੁਦ ਮੈਂ ਆਪਣੀ ਉਸੇ ਫਰੈਂਡ ਤੋਂ ਦੇਖਿਆ। ਇੱਕ ਦਿਨ ਆਪਾਂ ਮਿਲੇ ਤਾਂ ਮੈਂ ਉਹਨੂੰ ਪੁੱਛਿਆ ਕਿ ਯਾਰ ਇਹ ਕਿਸ ਤਰ੍ਹਾਂ ਹੋ ਗਿਆ, ਤੇਰਾ ਫੇਸ ਇੰਨਾ ਸਾਫ਼? ਤੇ ਉਹਨੇ ਮੈਨੂੰ ਜੋ ਦੱਸਿਆ ਉਹ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੀ, ਕਿਉਂਕਿ ਉਹਨੇ ਮੈਨੂੰ ਸਪੈਸ਼ਲ ਕਿਹਾ ਕਿ ਸਿਮਰਨ ਤੂੰ ਇਹ ਵੀਡੀਓ ਬਣਾ ਕੇ ਸਾਰਿਆਂ ਨਾਲ ਜ਼ਰੂਰ ਸਾਂਝੀ ਕਰੀਂ, ਕਿਉਂਕਿ ਜਿਸ ਤਰ੍ਹਾਂ ਇਸ ਪ੍ਰੋਬਲਮ ਦੇ ਨਾਲ ਮੈਂ ਹਨਾ ਫੇਸ ਕੀਤਾ ਇਸ ਪ੍ਰੋਬਲਮ ਨੂੰ, ਔਰ ਮੈਂ ਇੰਨੀ ਪਰੇਸ਼ਾਨ ਰਹੀ ਹਾਂ, ਔਰ ਮੈਂ ਇੰਨਾ ਕੁਛ ਜਿੱਦਾਂ ਨੋਰਮਲ ਅਸੀਂ ਪੈਕ ਕਿ ਵੇਸਣ ਦੇ ਵਿੱਚ ਦਹੀਂ ਪਾ ਕੇ ਲਾ ਲਓ, ਵੇਸਣ ਦੇ ਵਿੱਚ ਹਲਦੀ ਪਾ ਕੇ ਲਾ ਲਓ, ਹਨਾ, ਬਹੁਤ ਕੁਛ ਕੀਤਾ ਉਹਨੇ, ਪਰ ਨਹੀਂ ਸੀ ਜੀ, ਇਹ ਚੀਜ਼ ਜਿਹੜੀ ਸੀ ਉਹਦੀ ਨਹੀਂ ਸੀ ਖਤਮ ਹੁੰਦੀ ਔਰ ਬਹੁਤ ਜ਼ਿਆਦਾ ਪਰੇਸ਼ਾਨ ਸੀਗੀ ਉਹ। ਮੈਂ ਨਾ ਤੁਹਾਨੂੰ ਦੱਸਾਂਗੀ ਇੱਕ ਛੋਟਾ ਜਿਹਾ ਉਹਨੇ ਨੁਸਖਾ ਆ, ਬਹੁਤ ਸਸਤਾ, ਜਿਵੇਂ ਬਾਜ਼ਾਰ ਦੇ ਵਿੱਚੋਂ ਸਾਨੂੰ ਮਿਲਦੀ ਹੈ ਨਾ ਫਟਕਰੀ, ਤੁਸੀਂ ਦੇਖ ਸਕਦੇ ਹੋ ਫਟਕਰੀ 20-25 ਰੁਪਏ ਦੀ ਨਾ ਮਿਲ ਜਾਂਦੀ ਹੈ ਟਿੱਕੀ, ਫਟਕਰੀ ਦੀ ਪੂਰੀ ਚੌਰਸ ਟਿੱਕੀ ਬਣੀ ਹੁੰਦੀ ਜਿਸ ਤਰ੍ਹਾਂ ਸਾਬਣ ਦੀ ਹੁੰਦੀ ਆ। ਕਿਉਂਕਿ ਇਵੇਂ ਦੀ ਜੇ ਤੁਸੀਂ ਟੁੱਟੀ ਜਿਹੀ ਫਟਕਰੀ ਯੂਜ਼ ਕਰੋਗੇ ਨਾ, ਮੇਰੇ ਕੋਲ ਤਾਂ ਹੈਗੀ ਨਹੀਂ ਸੀ ਸਬੂਤੀ, ਵੈਸੇ ਤਾਂ ਸਬੂਤੀ ਸੀ, ਆਪਾਂ ਵਰਤੀ ਸੀ ਤੇ ਇਸ ਕਰਕੇ ਇਸ ਤਰ੍ਹਾਂ ਦੀ ਆ। ਇਸ ਤਰ੍ਹਾਂ ਦੀ ਤੁਸੀਂ ਬਿਲਕੁਲ ਨਹੀਂ ਵਰਤਣੀ ਹੈਗੀ, ਕਿਉਂਕਿ ਫੇਸ ਖਰਾਬ ਹੋ ਜਾਊਗਾ ਇਹ, ਕਿਉਂਕਿ ਦੇਖੋ ਨਾ ਨੁੱਕਰਾਂ ਜਿਹੀਆਂ ਬਣੀਆਂ ਹੋਈਆਂ। ਤੁਸੀਂ ਉਹ 20 ਰੁਪਏ ਦੀ, 25 ਰੁਪਏ ਦੀ ਟਿੱਕੀ ਆਉਣੀ ਆ ਪੂਰੀ ਚੌਰਸ, ਜਿਸ ਤਰ੍ਹਾਂ ਸਾਬਣ ਦੀ ਟਿੱਕੀ ਹੁੰਦੀ ਆ, ਬਿਲਕੁਲ ਮੁਲਾਇਮ ਹੁੰਦੀ ਆ। ਤੇ ਤੁਸੀਂ ਉਹਨੂੰ ਸੋਫਟਲੀ, ਮਤਲਬ ਸੋਫਟ ਹੁੰਦੀ ਆ ਬਿਲਕੁਲ, ਕੋਈ ਤੁਹਾਡੇ ਫੇਸ ਤੇ ਜਿਹੜਾ ਨੁਕਸਾਨ ਨਹੀਂ ਕਰਦੀ। ਤੇ ਤੁਸੀਂ ਜਦੋਂ ਆਪਣਾ ਫੇਸ ਨੂੰ ਗਿੱਲੇ ਕਰ ਲੈਣਾ, ਫੇਸ ਨੂੰ ਧੋ ਲੈਣਾ, ਤੇ ਉਹ ਵਾਲੀ ਜਿਹੜੀ ਸਾਬਣ ਦੀ ਟਿੱਕੀ ਵਰਗੀ ਫਟਕਰੀ ਹੁੰਦੀ ਪਲੇਨ, ਹਨਾ, ਬਿਲਕੁਲ ਵੀ ਜਿਹੜੀ ਉਹ ਫੇਸ ਨੂੰ ਰਗੜਦੀ ਨਹੀਂ ਆ। ਉਹ ਵਾਲੀ ਟਿੱਕੀ ਦੇ ਨਾਲ ਤੁਸੀਂ ਆਪਣਾ ਫੇਸ ਜਿਹੜਾ ਉਹ ਕਰਨਾ ਹੈਗਾ ਇਸ ਤਰ੍ਹਾਂ, ਮਤਲਬ ਤੁਸੀਂ ਆਪਣੇ ਫੇਸ ਨੂੰ ਧੋ ਲੈਣਾ ਹੈ, ਗਿੱਲਾ ਕਰ ਲੈਣਾ ਹੈ ਮੂੰਹ ਨੂੰ, ਤੇ ਫਿਰ ਤੁਸੀਂ ਉਹ ਫਟਕਰੀ ਨੂੰ ਜਿਹੜਾ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਣੇ ਫੇਸ ਤੇ ਰੱਬ ਕਰਨਾ ਹੈ। ਔਰ ਇਹ ਨਹੀਂ ਹੈ ਕਿ ਤੁਸੀਂ 10-15 ਮਿੰਟ ਲੱਗੇ ਰਹਿਣਾ, ਬਿਲਕੁਲ ਨਹੀਂ। 5-7 ਮਿੰਟ ਤੁਸੀਂ ਕਰ ਸਕਦੇ ਹੋ, ਮਤਲਬ 10-15 ਵਾਰੀ ਇੱਧਰ ਕਰ ਲਿਆ, ਹਨਾ, ਜਿੱਥੇ ਤੁਹਾਡੇ ਹੇਅਰ ਹੈਗੇ ਆ, ਜਿਵੇਂ ਚਿੰਨ ਤੇ ਆ, ਕਈਆਂ ਦੇ ਇੱਥੇ ਬਹੁਤ ਆਉਂਦੇ ਨੇ, ਤਾਂ ਤੁਸੀਂ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਕਰਕੇ ਦਿਖਾ ਤਾਂ ਦਿੰਦੀ, ਪਰ ਇਹ ਕਿ ਮੇਰੇ ਨਹੀਂ ਹੈਗੇ ਸੀਗੇ ਕਿ ਰੂਈ ਵਰਗੇ ਹੀ ਆ, ਤਾਂ ਉਹ ਤਾਂ ਤੁਹਾਨੂੰ ਪਤਾ ਕੋਈ ਏਡੀ ਜ਼ਰੂਰਤ ਨਹੀਂ ਪੈਂਦੀ ਹੈਗੀ। ਇਸ ਕਰਕੇ ਮੈਂ ਤੁਹਾਨੂੰ ਦੱਸਦੀ ਹਾਂ, ਕੁਛ ਨਹੀਂ ਕਰਨਾ, ਸਿਰਫ ਫੇਸ ਨੂੰ ਗਿੱਲੇ ਕਰਨਾ ਤੇ ਫਟਕਰੀ ਨੂੰ ਤੁਸੀਂ ਇਸ ਤਰ੍ਹਾਂ ਲਗਾਉਣਾ ਹੈ, ਠੀਕ ਹੈ ਜੀ। ਤੁਸੀਂ ਦੇਖਿਓ ਇੰਨਾ ਵਧੀਆ ਰਿਜ਼ਲਟ, ਔਰ ਮੈਂ ਤਾਂ ਖੁਦ ਉਹਦਾ ਫੇਸ ਦੇਖ ਕੇ ਹੈਰਾਨ ਰਹਿ ਗਈ ਹਾਂ। ਮੈਂ ਸੋਚਿਆ ਕਿ ਇਹ ਚੀਜ਼ ਤੋਂ ਕਾਫੀ ਮੇਰੀਆਂ ਭੈਣਾਂ ਪਰੇਸ਼ਾਨ ਨੇ ਤੇ ਆਪਾਂ ਜ਼ਰੂਰ ਸਾਂਝੀ ਕਰਨੀ ਹੈ ਇਹ ਚੀਜ਼, ਤੇ ਮਹਿੰਗੀ ਵੀ ਨਹੀਂ ਆ ਔਰ ਇਹਦਾ ਕੋਈ ਨੁਕਸਾਨ ਨਹੀਂ ਆ, ਕੋਈ ਇਹਦਾ ਫੇਸ ਤੇ ਨੁਕਸਾਨ ਨਹੀਂ ਆ। ਮੈਨੂੰ ਲੱਗਦਾ ਤਕਰੀਬਨ ਸਾਰਿਆਂ ਦੀ ਸਕਿਨ ਤੇ ਜਿਹੜੀ ਆ ਉਹ ਜਾ ਸਕਦੀ, ਸੂਟ ਹੁੰਦੀ ਆ, ਤੇ ਇਹਦਾ ਕੋਈ ਨੁਕਸਾਨ ਨਹੀਂ ਗਾ। ਤੇ ਜ਼ਰੂਰ ਤੁਸੀਂ ਭੈਣੋ ਟਰਾਈ ਕਰਿਓ। ਹਾਂ, ਤੇ ਜੇ ਤੁਸੀਂ ਕਹੋ ਕਿ ਅਸੀਂ 15 ਦਿਨਾਂ 'ਚ ਇੱਕ ਵਾਰ ਕਰ ਲਿਆ, 20 ਦਿਨ 'ਚ ਇੱਕ ਵਾਰ ਕਰ ਲਿਆ, ਤਾਂ ਸਾਨੂੰ ਰਿਜ਼ਲਟ ਨਹੀਂ ਮਿਲਿਆ, ਤਾਂ ਦੇਖੋ ਨਹੀਂ ਮਿਲਣਾ, ਹਨਾ। ਉਹ ਮੈਨੂੰ ਉਹਨਾਂ ਨੇ ਦੱਸਿਆ, ਕਹਿੰਦੇ ਅਸੀਂ ਹਫਤੇ 'ਚ 4 ਤੋਂ 5 ਵਾਰੀ ਇਹ ਮੈਂ ਵਰਤੋਂ ਕੀਤਾ ਹੈ। ਕਹਿੰਦੇ ਮੈਂ ਰਾਤ ਨੂੰ ਸੌਣ ਲੱਗਿਆ ਵੀ ਕਈ ਵਾਰ ਕਰ ਲੈਂਦੀ ਹੁੰਦੀ ਸੀ, ਤੇ ਜਿਸ ਦਿਨ ਨਹੀਂ ਸੀ ਹੁੰਦਾ, ਮਤਲਬ ਟਾਈਮ ਨਹੀਂ ਲੱਗਾ ਕੰਮਕਾਰ 'ਚ, ਤਾਂ ਸਵੇਰੇ ਕਰ ਲਿਆ। ਮਤਲਬ ਦਿਨ 'ਚ ਇੱਕ ਵਾਰ ਕਰਨਾ ਹੈ ਤੁਸੀਂ, ਲਗਾਉਣਾ ਇਹਨੂੰ ਦਿਨ 'ਚ ਇੱਕ ਵਾਰ। ਤੁਸੀਂ ਸਵੇਰੇ ਲਗਾ ਲਓ, ਦੁਪਹਿਰੇ ਲਗਾ ਲਓ, ਰਾਤ ਨੂੰ ਲਗਾ ਲਓ, ਜਦੋਂ ਤੁਹਾਡੇ ਕੋਲ ਫ੍ਰੀ ਟਾਈਮ ਆ ਤੁਸੀਂ ਇਹਦੀ ਵਰਤੋਂ ਕਰੋ, ਤੇ ਤੁਹਾਨੂੰ ਰਿਜ਼ਲਟ ਜਿਹੜਾ ਥੋੜ੍ਹੇ ਦਿਨਾਂ ਵਿੱਚ ਹੀ ਮਿਲਣਾ ਸ਼ੁਰੂ ਹੋ ਜਾਏਗਾ। 10 ਤੋਂ 15 ਦਿਨ ਦੇ ਵਿੱਚ ਉਹ ਕਹਿੰਦੀ ਮੈਨੂੰ ਰਿਜ਼ਲਟ ਮਿਲਣਾ ਜਿਹੜਾ ਸੀ ਸ਼ੁਰੂ ਹੋ ਗਿਆ, ਔਰ ਦੁਬਾਰਾ ਵਾਲ ਆਏ ਵੀ ਨਹੀਂ। ਦੇਖੋ ਤੁਸੀਂ ਕਿੰਨਾ ਵਧੀਆ ਇਹਦਾ ਕਮਾਲ ਦਾ ਰਿਜ਼ਲਟ ਹੈ, ਦੁਬਾਰੇ ਉਹਦੇ ਹੇਅਰ ਹੋਏ ਵੀ ਨਹੀਂ ਫੇਸ ਦੇ ਉੱਪਰ। ਮੈਨੂੰ ਲੱਗਦਾ ਕਿ ਬਹੁਤ ਵਧੀਆ ਚੀਜ਼ ਆ ਤੇ ਮੈਨੂੰ ਇਹ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਚਾਹੀਦੀ ਆ, ਕਿਉਂਕਿ ਭੈਣਾਂ ਨੂੰ ਆਪਣੇ ਫੇਸ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਤੇ ਇੰਨਾ ਜ਼ਿਆਦਾ ਸਾਡੇ ਕੋਲ ਪੈਸਾ ਨਹੀਂ ਹੁੰਦਾ ਕਿ ਅਸੀਂ ਪਾਰਲਰਾਂ ਤੇ ਜਾ ਕੇ ਵੇਸਟ ਕਰੀਏ ਜਾਂ ਟਰੀਟਮੈਂਟ ਕਰਾ ਲਈਏ ਜਾਂ ਕੁਛ ਵੀ, ਹਨਾ। ਤਾਂ ਇਹ ਇੱਕ ਨੋਰਮਲ ਜਿਹੀ ਚੀਜ਼ ਆ 25 ਰੁਪਏ ਦੀ। ਤਾਂ ਮੈਨੂੰ ਲੱਗਦਾ ਇੱਕੋ ਹੀ ਉਹਨੇ ਤਾਂ ਕਿਹਾ ਮੈਂ ਇੱਕ ਹੀ ਵਰਤੀ ਆ ਤੇ ਮੇਰੇ ਰਿਜ਼ਲਟ ਬਹੁਤ ਵਧੀਆ। ਤੇ ਬਾਅਦ ਵਿੱਚ ਕਹਿੰਦੀ ਕਿ ਜਿੱਦਾਂ ਮੰਨ ਲਓ ਕਈਆਂ ਦੀ ਸਕਿਨ ਜਿਹੜੀ ਆ ਅਵਲ ਤਾਂ ਡਰਾਈ ਹੁੰਦੀ ਹੋਈ ਨਹੀਂ, ਕਿ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਆ। ਤੇ ਜੇ ਕਿਸੇ ਵੇਲੇ ਤੁਹਾਨੂੰ ਲੱਗਦਾ ਨਾ ਕਿ ਇਹ ਲਗਾਉਣ ਤੋਂ ਬਾਅਦ, ਕਿਉਂਕਿ ਸਕਿਨ ਸਭ ਦੀ ਵੱਖਰੀ ਵੱਖਰੀ ਆ, ਤੇ ਕਿਸੇ ਨੂੰ ਲੱਗਦਾ ਹੈ ਕਿ ਮੇਰੀ ਸਕਿਨ ਥੋੜ੍ਹੀ ਜਿਹੀ ਡਰਾਈ ਲੱਗ ਰਹੀ ਹੈ ਫੇਸ ਧੋਣ ਤੋਂ ਬਾਅਦ ਆ, ਤੁਸੀਂ ਕੋਈ ਵੀ ਆਪਣਾ ਜਿਹੜਾ ਮੋਇਸਚਰਾਈਜ਼ਰ ਆ ਜਾਂ ਕੋਈ ਵੀ ਬੈਸਟ ਆਇਲ ਆ, ਤੁਸੀਂ ਉਹ ਆਪਣੇ ਫੇਸ ਤੇ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਵੈਸੇ ਜੇ ਤੁਹਾਨੂੰ ਲੱਗਦਾ ਕਿ ਨਹੀਂ, ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਡਰਾਈ ਨਹੀਂ ਲੱਗ ਰਹੀ ਸਕਿਨ, ਤਾਂ ਤੁਸੀਂ ਕੁਝ ਵੀ ਨਹੀਂ ਲਗਾਉਣਾ ਚਾਹੁੰਦੇ ਤਾਂ ਨਾ ਲਗਾਓ ਜੀ। ਤੇ ਬਾਕੀ ਜ਼ਰੂਰ ਟਰਾਈ ਕਰਨਾ, ਕੋਈ ਵੀ ਸਾਈਡ ਇਫੈਕਟ ਨਹੀਂ ਆ। ਔਰ ਇਹ ਨਹੀਂ ਆ ਕਿ ਮੈਂ ਵਿਊਜ਼ ਦੀ ਖਾਤਰ ਬਸ ਚੱਕੀ ਫਟਕਰੀ ਤੇ ਤੁਹਾਡੇ ਅੱਗੇ ਆ ਗਈ ਹਾਂ, ਨਹੀਂ ਜੀ, ਇਹ ਬਿਲਕੁਲ ਰਿਜ਼ਲਟ ਦੇਖਿਆ ਹੋਇਆ ਆ ਤੇ ਤੁਸੀਂ ਜ਼ਰੂਰ ਟਰਾਈ ਕਰਨਾ, ਕਿਉਂਕਿ ਨਹੀਂ ਤਾਂ ਤੁਸੀਂ ਦੇਖਿਆ ਹੋਣਾ ਮੇਰੀਆਂ ਜ਼ਿਆਦਾਤਰ ਵੀਡੀਓਜ਼ ਕਮੇਡੀ ਹੁੰਦੀਆਂ ਨੇ, ਪਰ ਇਹ ਮੈਨੂੰ ਲੱਗਾ ਕਿ ਹੈਲਪ ਕਰ ਸਕਦੀ ਆ, ਹਨਾ? ਤੇ ਜਿਹੜੀ ਚੀਜ਼ 'ਚ ਚੰਗਿਆਈ ਹੋਵੇ ਤਾਂ ਉਹ ਮੈਂ ਤਾਂ ਜ਼ਰੂਰ ਸ਼ੇਅਰ ਕਰੂੰਗੀ, ਕਿਉਂਕਿ ਸਭ ਨੂੰ ਆਪਣੇ ਫੇਸ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ। ਤੇ ਭੈਣੋ, ਸਾਡੀਆਂ ਵੀਡੀਓ ਨੂੰ ਜ਼ਰੂਰ ਸਪੋਰਟ ਕਰਿਓ ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ? ਸ਼ਾਇਦ ਇਹ ਛੋਟੀ ਜੀ ਵੀਡੀਓ ਕਿਸੇ ਦਾ ਭਲਾ ਕਰ ਸਕੇ ਤੇ ਕਿਸੇ ਦਾ ਬਹੁਤ ਵੱਡਾ, ਹਨਾ? ਕਿਉਂਕਿ ਕਈ ਗਰਲਸ ਨੂੰ ਇਹ ਪ੍ਰੋਬਲਮ ਹੈਗੀ ਅਨਮੈਰਿਡ ਨੂੰ, ਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਹੁੰਦਾ ਕਿ ਸਾਡਾ ਫੇਸ ਸੋਹਣਾ ਲੱਗੇ, ਸਾਡੀ ਮੈਰਿਜ ਹੋਣੀ ਆ। ਤੇ ਸੋ ਇਹ ਵੀਡੀਓ ਸਾਡੀ ਜ਼ਰੂਰ ਸ਼ੇਅਰ ਕਰਿਓ, ਕਿਸੇ ਦਾ ਭਲਾ ਹੋ ਜਾਊਗਾ ਜੀ। ਤੇ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤੇ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਜੀ। ਹੱਸਦੇ ਵਸਦੇ ਰਹੋ, ਸਤਿ ਸ਼੍ਰੀ ਅਕਾਲ ਜੀ।